11 1100, 11 1100, 11 1100। ਸਰਦਾਰ ਜੀ ਨੇ ਕਰਤੇ 8 8 ਹਜ਼ਾਰ ਸੂਟ ਸਿਰਫ 11 1100 ਚ।
ਇਦਾਂ ਦੇ ਚੌੜੇ ਚੌੜੇ ਬਾਰਡਰ ਭਾਰੇ ਦੁਪੱਟਿਆਂ ਦੇ ਵਿੱਚ, ਜਿਹੜੇ ਕਿ ਮਾਰਕੀਟਾਂ ਦੇ ਵਿੱਚ 8-8 9-9 ਹਜ਼ਾਰ ਰੁਪਏ ਦੀਆਂ ਚੀਜ਼ਾਂ ਵਿਕਦੀਆਂ, ਅਸੀਂ ਤੁਹਾਨੂੰ ਕੋਈ 5000 ਨਹੀਂ, ਕੋਈ 4000 ਨਹੀਂ, ਕੋਈ 3000 ਨਹੀਂ, ਸਿਰਫ ਤੇ ਸਿਰਫ 11 1100।
ਸੂਟ ਦੇਖੋ, ਰੰਗ ਦੇਖੋ, ਡਿਜ਼ਾਈਨ ਦੇਖੋ, ਹਰ ਤਰ੍ਹਾਂ ਦੇ ਰੰਗ। ਡੰਮੀਆਂ ਦੇ ਲੱਗ ਲੱਗ ਕੇ 10 10 ਹਜ਼ਾਰ ਦੇ ਸੂਟ ਵਿਕਦੇ ਆ, ਇਹ ਵੀ ਤੁਹਾਨੂੰ ਦਿੱਤਾ 1100 ਦਾ। ਇਹ ਆਫਰ ਹੋਰ ਲਾ ਦਿੱਤੀ ਸਰਦਾਰ ਜੀ ਨੇ, ਇੱਕ ਸੂਟ 1100 ਦਾ, ਪੰਜ ਸੂਟ 5100 ਦੇ, 10 ਸੂਟ ਲੈ ਜਾਓ 11,000 ਰੁਪਏ ਦੇ। 1 ਲੱਖ ਵਾਲਾ ਕੱਪੜਾ ਗਾਰੰਟੀ ਦੇ ਨਾਲ ਤੁਹਾਨੂੰ ਕਹਿੰਦੇ ਆ 15 16 ਹਜ਼ਾਰ ਰੁਪਏ ਚ ਦੇ ਦੇਣਾ ਤੁਹਾਨੂੰ। ਬਲੈਕ ਸੂਟ ਦੇ ਨਾਲ ਬਲੈਕ ਦੁਪੱਟਾ ਦੇਖੋ ਕਿੰਨਾ ਸੋਹਣਾ ਹੈਵੀ ਆ। 8-9 ਹਜ਼ਾਰ ਤੋਂ ਘੱਟ ਕਿਸੇ ਨੇ ਤੁਹਾਨੂੰ ਖੰਘਣ ਨਹੀਂ ਦੇਣਾ। ਦੁਪੱਟਾ ਹੀ ਤੁਹਾਨੂੰ 4-4 5-5 ਹਜ਼ਾਰ ਚ ਤਿਆਰ ਹੁੰਦਾ, ਪਰ ਇਹ ਵੀ ਸੂਟ ਤੁਹਾਨੂੰ ਅਸੀਂ ਦਿੱਤਾ ਸਿਰਫ 1100 ਦੇ ਵਿੱਚ। ਜਦੋਂ ਤੁਸੀਂ ਵੈਡਿੰਗ ਸੂਟ ਦੀ ਗੱਲ ਕਰਦੇ ਆ ਹਨਾ, ਤੇ ਕੋਈ ਵੀ ਦੁਕਾਨਦਾਰ ਕੋਲ ਪੁੱਛ ਲਿਓ, 6500, 7000, 7500 ਤੋਂ ਸ਼ੁਰੂ ਕਰਦਾ, ਪਰ ਇਹ ਵੀ ਤੁਹਾਨੂੰ 1100 ਦੇ ਵਿੱਚ। ਚਾਹੇ ਭਾਰੇ ਭਾਰੇ ਸੂਟ ਲੈ ਜਾਓ, ਚਾਹੇ ਪਲੇਨ ਲੈ ਜਾਓ, ਚਾਹੇ ਤੁਸੀਂ ਲੈ ਜਾਓ ਡਿਜ਼ਾਈਨਰ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ। ਆਹ ਦੇਖੋ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਆ, ਬੁਲਬੁਲ ਦੇ ਬੱਚਿਆਂ ਵਾਂਗੂ ਖਿੜਖੜ ਕਰਦੇ ਸੂਟ ਆ। ਆ ਵੀ ਤੁਹਾਨੂੰ ਅਸੀਂ ਦਿੱਤਾ 1100। ਇਹ ਦੁਕਾਨਾਂ ਤੇ ਤੁਸੀਂ ਹੋਰ ਕਿਤੇ ਜਾ ਕੇ ਦੇਖੋ, ਕੋਈ 5000 ਦਾ ਸੂਟ ਮਿਲਣਾ, ਕੋਈ 6000 ਦਾ ਮਿਲਣਾ, ਪਰ ਸਿਮਰਨ ਵੈਡਿੰਗ ਮਾਲ ਨੇ ਲੋਹੜੀ ਦੇ ਉੱਤੇ ਸੇਲ ਲਾਤੀ ਆ, ਧਮਾਕੇਦਾਰ ਸੇਲ। ਇੱਥੇ ਤੁਹਾਨੂੰ 11 1100 ਦੇ ਵਿੱਚ।
ਜਲੰਧਰ ਸ਼ਹਿਰ ਦੇ ਵਿੱਚ ਇੱਕੋ ਹੀ ਸੱਚੀ ਸੁੱਚੀ ਹੱਟੀ ਆ, ਸਿਮਰਨ ਵੈਡਿੰਗ ਮਾਲ।
ਲਓ ਜੀ, 11 1100, 11 1100, 11 1100। ਸਰਦਾਰ ਜੀ ਨੇ ਕਰਤੇ 8 8 ਹਜ਼ਾਰ ਸੂਟ ਸਿਰਫ 11 1100 ਚ। ਲੋਹੜੀ ਦਾ ਤਿਉਹਾਰ ਆ ਗਿਆ, ਵਿਆਹਾਂ ਸ਼ਾਦੀਆਂ ਦਿਨ ਚੱਲਦੇ ਆ, ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ ਜੀ, ਸਿੱਧਾ ਹੀ ਸਿਮਰਨ ਵੈਡਿੰਗ ਮਾਲ ਜਲੰਧਰ ਸਰਦਾਰ ਜੀ ਦੀ ਦੁਕਾਨ ਤੇ ਆ ਜਾਓ। ਜਿਹੜੇ ਸੂਟ ਬਾਜ਼ਾਰਾਂ 'ਚ ਡੰਮੀਆਂ ਤਲਾਕੇ ਵਿਕਦੇ 8 8 ਹਜ਼ਾਰ 'ਚ, ਇੱਥੇ ਲੈ ਜਾਓ ਸਿਰਫ 11 1100, 11 1100, 11 1100। ਡਿਜ਼ਾਈਨ ਬਹੁਤ ਸਾਰੇ ਆ, ਰੰਗ ਬਹੁਤ ਸਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ ਸੂਟ ਦਿਖਾਉਣੇ ਆ, ਜਿਹੜਾ ਮਰਜ਼ੀ ਲੈ ਜਾਓ ਜੀ, 1100 ਦੇ ਵਿੱਚ ਦੇ ਦੇਣੇ ਆ। ਸਰਦਾਰ ਜੀ, ਮੌਜਾਂ ਲੱਗ ਗਈਆਂ ਲੋਕਾਂ ਦੀਆਂ ਲੋਹੜੀ ਦੇ ਤਿਉਹਾਰ ਤੇ, ਜਿਹੜੀ ਲੁੱਟ ਹੋਣੀ ਸੀ ਬਾਜ਼ਾਰਾਂ 'ਚ ਜਮਾਂ ਹੀ ਬੰਦ ਕਰਤੀ ਤੁਸੀਂ।
ਮੈਂ ਕਿਹਾ ਅੱਖਾਂ ਤੇ ਐਨਕਾਂ ਲਾ ਲਓ, ਬਾਰਡਰ ਚੈੱਕ ਕਰ ਲਓ, ਇਦਾਂ ਦੇ ਬਾਰਡਰ ਮਿਲਨੇ 11 1100 ਰੁਪਏ ਦੇ। ਤੁਸੀਂ ਹੈਰਾਨ ਹੋ ਜਾਣਾ ਹੋਇਆ ਕੀ ਆ। ਅੱਖਾਂ ਤੇ ਐਨ ਪੂਰੀ ਤਰ੍ਹਾਂ ਐਨਕਾਂ ਲਾ ਕੇ ਦੇਖੋ, ਕੋਈ ਝੂਠ ਨਹੀਂ ਹੈਗਾ, ਪੂਰਾ 100% ਸੱਚ ਹੈਗਾ। ਇਦਾਂ ਦੇ ਚੌੜੇ ਚੌੜੇ ਬਾਰਡਰ ਭਾਰੇ ਦੁਪੱਟਿਆਂ ਦੇ ਵਿੱਚ, ਜਿਹੜੇ ਕਿ ਮਾਰਕੀਟਾਂ ਦੇ ਵਿੱਚ 8-8 9-9 ਹਜ਼ਾਰ ਰੁਪਏ ਦੀਆਂ ਚੀਜ਼ਾਂ ਵਿਕਦੀਆਂ, ਅਸੀਂ ਤੁਹਾਨੂੰ ਕੋਈ 5000 ਨਹੀਂ, ਕੋਈ 4000 ਨਹੀਂ, ਕੋਈ 3000 ਨਹੀਂ, ਸਿਰਫ ਤੇ ਸਿਰਫ 11 1100 ਰੁਪਏ ਦੇ ਦੇਣੇ ਆ।
ਦੇਖੋ ਜੀ, ਬਾਬੇ ਨਾਨਕ ਦੇ ਨਾਮ ਤੇ ਸਰਦਾਰ ਜੀ ਨੇ ਕਰਤਾ ਲੋਕਾਂ ਦਾ ਭਲਾ, ਲੋਕਾਂ ਦਾ ਕਰਤਾ ਫਾਇਦਾ। ਕੋਈ 8000, ਕੋਈ 7000, ਕੋਈ 6500, ਪਰ ਤੁਹਾਨੂੰ ਅਸੀਂ 11 1100 ਦੇ ਦੇਣੇ ਆ। ਜਿਨ੍ਹਾਂ ਨੇ ਪਾਉਣੀ ਲੋਹੜੀ, ਲੋਹੜੀ ਦੇ ਤਿਉਹਾਰ ਤੇ ਤੁਸੀਂ ਦੇਣੇ ਆ ਗਿਫਟ, ਲੈਣ ਦੇਣ ਦਾ ਕੱਪੜਾ ਲੈਣਾ ਵਿਆਹਾਂ ਸ਼ਾਦੀਆਂ 'ਚ, ਤੁਸੀਂ ਆ ਜਾਓ। ਤੁਹਾਡੇ ਪਿੰਡ 'ਚ ਕਿਸੇ ਧੀ ਧਿਆਣੀ ਦਾ ਵਿਆਹ ਆ, ਤੁਸੀਂ ਵੀ ਆ ਜਾਓ। 1 ਲੱਖ ਵਾਲਾ ਕੱਪੜਾ ਗਾਰੰਟੀ ਦੇ ਨਾਲ ਤੁਹਾਨੂੰ ਕਹਿੰਦੇ ਆ 15 16 ਹਜ਼ਾਰ ਰੁਪਏ 'ਚ ਦੇ ਦੇਣਾ ਤੁਹਾਨੂੰ। ਆਹ ਦੇਖੋ ਸੂਟ ਦੇਖੋ, ਰੰਗ ਦੇਖੋ, ਡਿਜ਼ਾਈਨ ਦੇਖੋ, ਹਰ ਤਰ੍ਹਾਂ ਦੇ ਰੰਗ।
ਹਰ ਇੱਕ ਉਮਰ ਦੇ ਲਈ ਸਾਡੇ ਕੋਲ ਡਿਜ਼ਾਈਨ ਹੈਗੇ ਆ। 1100 ਰੁਪਏ ਦਾ ਇੱਕ ਸੂਟ ਤੁਹਾਨੂੰ ਅਸੀਂ ਦਵਾਂਗੇ।
ਪਲੱਸ ਜਿਹੜਾ ਇਸ ਚੈਨਲ ਦੇ ਮਾਧਿਅਮ ਰਾਹੀਂ ਵੀਡੀਓ ਸ਼ੇਅਰ ਕਰਕੇ ਆਊਗਾ ਨਾ, ਉਹਨਾਂ ਨੂੰ ਹੋਰ ਵੀ ਦੀ ਬੈਸਟ ਆਫਰਾਂ ਦੇਵਾਂਗੇ। ਚੈੱਕ ਕਰਿਓ, ਜੇ ਤੁਸੀਂ 5 ਸੂਟ ਲੈਣੇ ਹੋਏ ਤੇ 5 ਸੂਟ ਮਿਲਨੇ ਆ 5100 ਰੁਪਏ ਦੇ, ਜੇ ਤੁਸੀਂ 11 ਸੂਟ ਲੈਣੇ ਤੇ 11 ਸੂਟ 11,000 ਰੁਪਏ ਦੇ। ਤੁਸੀਂ ਚੈੱਕ ਕਰੋ ਇਹਨਾਂ ਦੀਆਂ ਫੁੱਲ ਵੈਰਾਈਟੀਆਂ, 100% ਹੈਂਡ ਵਰਕ ਹੋਊਗੇ।
ਸੋ ਲਓ ਜੀ, ਫਾਇਦੇ ਬਹੁਤ ਵੱਡੇ ਵੱਡੇ ਹੋ ਗਏ। ਆਫਰ ਹੋਰ ਲਾ ਦਿੱਤੀ ਸਰਦਾਰ ਜੀ ਨੇ, ਇੱਕ ਸੂਟ 1100 ਦਾ, ਪੰਜ ਸੂਟ 5100 ਦੇ, 10 ਸੂਟ ਲੈ ਜਾਓ 11,000 ਰੁਪਏ ਦੇ। ਤੁਹਾਡੇ ਘਰ ਵਿਆਹ ਸ਼ਾਦੀਆਂ ਦੇਖੋ ਜੀ, ਤੁਸੀਂ ਲੈਣਾ ਵੈਡਿੰਗ ਵਾਲਾ ਸੂਟ, ਰੈੱਡ ਸੂਟ, ਜਿੱਥੇ ਮਰਜ਼ੀ ਚੱਲ ਜਾਓ। ਜਦੋਂ ਤੁਸੀਂ ਵੈਡਿੰਗ ਸੂਟ ਦੀ ਗੱਲ ਕਰਦੇ ਆ ਹਨਾ, ਤੇ ਕੋਈ ਵੀ ਦੁਕਾਨਦਾਰ ਕੋ ਪੁੱਛ ਲਿਓ, 6500, 7000, 7500 ਤੋਂ ਸ਼ੁਰੂ ਕਰਦਾ, ਪਰ ਇਹ ਵੀ ਤੁਹਾਨੂੰ 1100 ਦੇ ਵਿੱਚ ਦੇਣਾ। ਚਾਹੇ ਤੁਸੀਂ ਬਲੂ ਕਲਰ ਲੈ ਲਓ, ਚਾਹੇ ਪਿੰਕ ਲੈ ਲਓ। ਆਹ ਦੇਖੋ ਜੀ, ਸ਼ਗਨ ਵਾਲਾ ਸੂਟ ਇੱਕ ਹੋਰ ਆ ਗਿਆ, ਇਹ ਵੀ ਤੁਹਾਨੂੰ ਅਸੀਂ 1100 ਦੀ ਦੇਣਾ। ਤੁਸੀਂ ਜਿਹੜਾ ਮਰਜ਼ੀ ਸੂਟ ਲੈ ਜਾਓ, ਤੁਹਾਨੂੰ ਅਸੀਂ ਚੈਲੰਜ ਕਰਦੇ ਹਾਂ, ਸਾਰੇ ਬਾਜ਼ਾਰ 'ਚ ਕਿਸੇ ਵੀ ਦੁਕਾਨਦਾਰ ਤੇ ਚਲ ਜਾਓ, ਤੁਹਾਨੂੰ ਕਿਸੇ ਨੇ ਰੇਟ ਨਹੀਂ ਦੱਸਣਾ। ਆਹ ਹੁਣ ਚੈੱਕ ਕਰੋ, ਗਲਾ, ਘੇਰਾ, ਫਰੰਟ, ਬਾਹਾਂ ਤੇ ਚੈੱਕ ਕਰ ਲਓ, ਦੁਪੱਟਾ ਵੀ ਚੈੱਕ ਕਰ ਲਓ। ਕੋਈ ਵੀ ਤੁਹਾਨੂੰ ਇਹ ਭਾਅ ਨਹੀਂ ਦੇ ਸਕਦਾ। ਡੰਮੀਆਂ ਦੇ ਲੱਗ ਲੱਗ ਕੇ 10-10 ਹਜ਼ਾਰ ਦੇ ਸੂਟ ਵਿਕਦੇ ਆ, ਇਹ ਵੀ ਤੁਹਾਨੂੰ ਦਿੱਤਾ 1100 ਦਾ।
ਫਿਰ ਕੋਈ ਤੁਹਾਨੂੰ ਇੱਕ ਰੰਗ ਨਹੀਂ ਮਿਲਣਾ, ਰੰਗ ਮਿਲਨੇ ਸਾਰੇ ਚਮ ਚਮਾਂਦੇ। ਅੱਖਾਂ ਖੋਲ ਕੇ ਦੇਖੋ, ਇਦਾਂ ਦੇ ਰੰਗ ਵੀ ਮਿਲਨੇ 11-1100 ਰੁਪਏ ਚ। ਇਕੱਲੇ ਇਹ ਨਹੀਂ ਕੋਈ ਲਾਲ ਪੀਲੇ ਮਿਲ ਜਾਣੇ ਆ, ਸਾਰੇ ਰੰਗ ਦੇ ਕੇ ਤੋਰਾਂਗੇ। ਕੋਈ ਲਾਲ ਲੈਣਾ, ਪੀਲਾ ਲੈਣਾ, ਗੁਲਾਬੀ ਲੈਣਾ, ਹਰਾ ਲੈਣਾ, ਚਿੱਟਾ ਲੈਣਾ, ਹਰ ਇੱਕ ਰੰਗ ਮਿਲਣਾ 1100 ਰੁਪਏ ਦੀ ਰੇਂਜ ਦੇ ਵਿੱਚ, ਜੇ ਤੁਸੀਂ 1100 ਖਰਚਦੇ ਆ।
ਲਓ ਜੀ, ਇੱਕ ਹੋਰ ਤੋਹਫਾ ਆ ਗਿਆ। ਦੇਖੋ, ਬਲੈਕ ਕਲਰ ਹਰ ਇੱਕ ਦੀ ਜਾਨ ਹੁੰਦਾ, ਹਰ ਇੱਕ ਦੀ ਪਸੰਦ ਹੁੰਦਾ। ਬਲੈਕ ਸੂਟ ਦੇ ਨਾਲ ਬਲੈਕ ਦੁਪੱਟਾ ਦੇਖੋ ਕਿੰਨਾ ਸੋਹਣਾ ਹੈਵੀ ਆ। 8-9 ਹਜ਼ਾਰ ਤੋਂ ਘੱਟ ਕਿਸੇ ਨੇ ਤੁਹਾਨੂੰ ਖੰਘਣ ਨਹੀਂ ਦੇਣਾ, ਪਰ ਇਹ ਵੀ ਦਿੱਤਾ 1100 ਚ।
ਸਿੱਧੇ ਘੇਰੇ ਦਾ ਬਥੇਰੇ ਦੇਖਿਆ ਹੋਣਾ, ਗੋਲ ਘੇਰਾ ਵੀ ਮਿਲ ਜਾਣਾ, ਚੌਰਸ ਵੀ ਮਿਲ ਜਾਣਾ, ਸਕੁਅਰ ਨੈਕ ਵੀ ਮਿਲ ਜਾਣਾ, ਹਰ ਤਰੀਕੇ ਦੀ ਵੈਰਾਈਟੀ ਕੈਟਾਗਰੀ ਮਿਲਣੀ ਆ। ਕਿਤੇ ਵੀ ਜਾਣ ਦੀ, ਬਾਹਰ ਜਾਣ ਦੀ ਲੋੜ ਨਹੀਂ ਪੈਣੀ, ਇੱਕੋ ਹੀ ਛੱਤ ਦੇ ਨੀਚੇ ਸਾਰੀਆਂ ਹੀ ਵੈਰਾਈਟੀਆਂ ਮਿਲਣੀਆਂ, ਸਾਰੀਆਂ ਹੀ।
ਸੋ ਇੱਕ ਗੱਲ ਜ਼ਰੂਰ ਯਾਦ ਰੱਖਿਓ, ਜਦੋਂ ਸਰਦਾਰ ਜੀ ਦਾ ਨਾਮ ਆਉਂਦਾ ਨਾ, ਸਰਦਾਰ ਜੀ ਦੀ ਹੱਟੀ ਦਾ ਨਾਮ ਆਉਂਦਾ, ਇੱਕ ਗੱਲ ਨੋਟ ਕਰ ਲਓ, ਉਹਦਾ ਮਤਲਬ Simran Wedding Mall, Branders Road, Jalandhar. Simran Wedding Mall ਦੀ ਗੱਲ ਆ। ਸੋ ਇੱਥੇ ਤੁਸੀਂ ਆ ਜਾਓ, ਹੋਰ ਪਾਸੇ ਜਾਇਓ ਨਾ। ਐਦਾਂ ਨਾ ਹੋਵੇ ਸਰਦਾਰ ਜੀ ਦਾ ਨਾਮ ਲੈ ਕੇ ਤੁਹਾਨੂੰ ਕੋਈ ਲੁੱਟ ਲਵੇ, ਠੱਗ ਲਵੇ, ਤੁਹਾਡੇ ਕੰਮ ਕਰ ਜਵੇ, ਪਰ ਇੱਥੇ ਆ ਜਾਓ, ਫਾਇਦੇ ਵੱਡੇ ਆ। ਆ ਦੇਖੋ ਤੁਸੀਂ ਹਨਾ,
ਜਲੰਧਰ ਸ਼ਹਿਰ ਦੇ ਵਿੱਚ ਇੱਕੋ ਹੀ ਸੱਚੀ ਸੁੱਚੀ ਹੱਟੀ ਆ, Simran Wedding Mall, Brandreth Road ਵਾਲੀ ਜਿਹੜੀ ਹੈਗੀ ਆ। ਕੋਈ ਵੀ ਦੂਜੀ ਇਸ ਨਾਮ ਦੀ ਬ੍ਰਾਂਚ ਨਹੀਂ ਹੋਣੀ ਤੇ ਇਦਾਂ ਦੀ ਕਢਾਈਆਂ ਦੇ ਵਿੱਚ ਕਿਸੇ ਨੇ 11-1100 ਰੁਪਏ ਦੇ ਸੂਟ ਨਹੀਂ ਦੇਣੇ।
ਆਹ ਦੇਖੋ, ਇੱਕ ਹੋਰ ਤੁਸੀਂ ਦੇਖੋ ਬਲੈਕ ਹੈ ਨਾ। ਤੁਸੀਂ German, Italy, France, Holland, England, Canada, America, New Zealand, Australia, ਜਿੱਥੇ ਮਰਜ਼ੀ ਹੋ, NRI ਵੀ ਸੁਣ ਲਓ, ਤੁਹਾਡੇ ਫਾਇਦੇ ਬਹੁਤ ਸਾਰੇ ਆ। ਬੜੇ ਔਖੇ ਤੁਸੀਂ ਪੈਸੇ ਕਮਾਉਂਦੇ ਹੋ, ਪਰ ਦੁਕਾਨਦਾਰ ਤੁਹਾਨੂੰ ਲੈਂਦੇ ਆ ਲੁੱਟ। ਇੱਥੇ ਤੁਸੀਂ ਆਉਣਾ, ਇੱਥੇ ਸਿਰਫ ਸਿਰਫ ਤੇ ਸਿਰਫ ਤੁਹਾਡਾ ਫਾਇਦਾ ਹੋਣਾ। ਆਹ ਵੀ ਦੇਖੋ ਤੁਸੀਂ, ਗ੍ਰੀਨ ਕਲਰ ਕਿੰਨਾ ਸੋਹਣਾ ਜੱਚਦਾ ਸੂਟ, ਮਤਲਬ ਰੰਗ ਦੇਖੋ ਕਿੱਦਾਂ ਦੇ ਆ। ਆਹ ਦੇਖੋ ਤੁਸੀਂ, ਆਹ ਘੇਰਾ ਦੇਖੋ, ਆਹ ਦੇਖੋ ਸਾਰਾ, ਆਹ ਫਰੰਟ ਦੇਖੋ। ਮੈਨੂੰ ਇਹ ਦੱਸੋ, ਆਹ ਦੁਪੱਟਾ ਤੁਹਾਨੂੰ ਕੋਈ ਦੇ ਦੂ 1100 ਚ? ਦੁਪੱਟਾ ਹੀ ਤੁਹਾਨੂੰ 4-4 5-5 ਹਜ਼ਾਰ ਚ ਤਿਆਰ ਹੁੰਦਾ, ਪਰ ਇਹ ਵੀ ਸੂਟ ਤੁਹਾਨੂੰ ਅਸੀਂ ਦਿੱਤਾ ਸਿਰਫ 1100 ਦੇ ਵਿੱਚ। 1100 ਦੇ ਵਿੱਚ ਦੇ ਰਹੇ ਹਾਂ, ਚੈਲੰਜ ਦੇ ਨਾਲ ਦੇ ਰਹੇ ਹਾਂ। ਕੋਈ ਵੀ ਸੂਰਮਾ ਆ ਜਾਵੇ, ਕੋਈ ਵੀ ਦੁਕਾਨਦਾਰ ਆ ਜਾਵੇ, ਕੋਈ ਕਿਸੇ ਤੋਂ ਕੰਪੀਟੀਸ਼ਨ ਨਹੀਂ ਕਰ ਹੋਣਾ, ਕੋਈ ਕਿਸੇ ਤੋਂ ਇੰਨਾ ਸਸਤਾ ਕੱਪੜਾ ਦੇ ਨਹੀਂ ਹੋਣਾ। ਜੇ ਦੇਣਾ ਤਾਂ ਸਿਰਫ ਸਿਮਰਨ ਵੈਡਿੰਗ ਮਾਲ ਨੇ ਦੇਣਾ। ਆਹ ਵੀ ਤੁਸੀਂ ਦੇਖੋ ਫਰੰਟ ਘੇਰੇ
ਚੈੱਕ ਕਰੀ ਚੱਲੋ। ਕੋਈ ਲੋਹੜੀਆਂ ਦੇ ਸ਼ਗਨਾਂ ਦੇ ਤਿਉਹਾਰ ਦੇ ਵਿੱਚ 3100 5100 ਲੋਕਾਂ ਨੂੰ ਜੇਬਾਂ 'ਚ ਪਾ ਕੇ ਸ਼ਗਨ ਦੇਣ ਦੀ ਲੋੜ ਨਹੀਂ ਹੈਗੀ। ਹੁਣ 3100 ਤੇ 5100 ਦੀ ਲੁੱਕ ਵਾਲੇ ਤੁਸੀਂ 1100 ਰੁਪਏ ਵਾਲਾ ਆਹ ਸੂਟ ਲੈਣਾ ਤੇ ਅਗਲੇ ਨੇ ਕਹਿਣਾ ਮੇਰੇ ਘਰ 5100 ਰੁਪਏ ਆਇਆ। ਇਦਾਂ ਦੀਆਂ ਚੀਜ਼ਾਂ ਤੁਹਾਨੂੰ ਦੇ ਦੇਣੀਆਂ।
ਆ ਵੀ ਚੈੱਕ ਕਰ ਲਓ ਤੁਸੀਂ, ਹੈ ਨਾ, ਮਤਲਬ ਐ ਨੱਕੋ ਨੱਕ ਫੇਰੇ ਤੁਹਾਡੇ ਕਰਕੇ ਦੇਣੇ ਆ, ਟੋਰਾਂ ਕੱਢ ਕੇ ਦੇਣੀਆਂ, ਹੈਵੀ ਸੂਟਾਂ ਨਾਲ ਹੈਵੀ ਦੁਪੱਟੇ। ਆ ਵੀ ਤੁਹਾਨੂੰ ਦਿੱਤਾ ਜੀ 1100 ਦੇ ਵਿੱਚ।
ਚੈੱਕ ਕਰੋ, ਸਾਰੇ ਰੰਗ ਚਮਨ ਚਮਾਂਦੇ, ਅਸ਼ ਅਸ਼ ਕਰਦੇ, ਡਿਜ਼ਾਈਨਰ ਘੇਰਿਆਂ ਦੇ ਨਾਲ ਡਿਜ਼ਾਈਨਰ ਲਾਈਨਿੰਗ ਵਾਲੇ, ਹਰ ਤਰੀਕੇ ਦੀ ਵੈਰਾਈਟੀ ਮਿਲਣੀ ਹੈ, ਹਰ ਤਰੀਕੇ ਦੀ ਵੈਰਾਈਟੀ। ਤੁਸੀਂ ਹੈਰਾਨ ਹੋਏ ਨਾ, ਇਦਾਂ ਦੇ ਰੇਟਾਂ ਦੇ ਵਿੱਚ 5-5 6-6 ਹਜ਼ਾਰ ਵਾਲੀਆਂ ਚੀਜ਼ਾਂ ਵੀ ਮਿਲਣੀਆਂ ਸਾਨੂੰ 11-11 ਰੁਪਏ। ਲੱਕੀ ਸ਼ਗਨ ਸਕੀਮ ਆ ਜਿਹੜੀ ਕਿ ਸਿਰਫ ਜਲੰਧਰ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਹੱਟੀ ਦੇ ਉੱਤੇ ਹੋਣੀ ਹੈ, ਸਿਰਫ ਸਿਮਰਨ ਵੈਡਿੰਗ ਮਾਲ ਦੇ ਉੱਤੇ।
ਚਾਹੇ ਭਾਰੇ ਭਾਰੇ ਸੂਟ ਲੈ ਜਾਓ, ਚਾਹੇ ਪਲੇਨ ਲੈ ਜਾਓ, ਚਾਹੇ ਤੁਸੀਂ ਲੈ ਜਾਓ ਡਿਜ਼ਾਈਨਰ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ। ਆਹ ਦੇਖੋ, 11-1100 ਦੇ ਵਿੱਚ ਤੁਹਾਨੂੰ ਅਸੀਂ ਦੇਈ ਜਾਣੇ ਆ, ਫਾਇਦੇ ਕਰਨੇ ਆ ਵੱਡੇ। ਆਹ ਦੇਖੋ, ਬਲੈਕ ਦੇ ਵਿੱਚ, ਵਾਈਟ ਦੇ ਵਿੱਚ, ਔਰੇਂਜ ਦੇ ਵਿੱਚ, ਬਲੂ ਦੇ ਵਿੱਚ, ਸਾਰੀਆਂ ਹੀ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ। ਸਿੰਗਲ ਸਿੰਗਲ ਸੂਟ ਹੈਗੇ ਆ, ਤੁਹਾਡੇ ਸੂਟ ਪਾਇਆ ਹੋਊ ਤਾਂ ਪਤਾ ਲੱਗੂਗਾ ਹਨਾ। ਤੁਸੀਂ ਜਾ ਕੇ ਕਹਿ ਰਹੇ ਹੋ ਵੀ ਹਾਂ ਵੀ 12,000 ਦਾ ਸੂਟ ਲੈ ਕੇ ਆਈ ਆ, 10,000 ਦਾ ਸੂਟ ਲੈ ਕੇ ਆਈ ਆ, ਸਾਰਿਆਂ ਨੇ ਕਹਿਣਾ ਵੀ ਹੋਣਾ ਹੀ ਆ, ਪਰ ਦੇਣਾ ਤੁਹਾਨੂੰ ਕਿੰਨੇ ਦਾ ਸੀ? ਦੇਣਾ ਸਿਰਫ ਤੇ ਸਿਰਫ 1100 ਦਾ ਆ। ਆਹ ਵੀ ਦੇਖੋ ਜੀ, ਜਿੰਨੇ ਸੂਟ ਹੈਗੇ ਆ ਚੜ੍ਹਦੇ ਤੋਂ ਚੜ੍ਹਦੇ ਆ, ਬੁਲਬੁਲ ਦੇ ਬੱਚਿਆਂ ਵਾਂਗੂ ਖਿੜਖਿੜ ਕਰਦੇ ਸੂਟ ਆ। ਆਹ ਵੀ ਤੁਹਾਨੂੰ ਅਸੀਂ ਦਿੱਤਾ 1100 ਚ। 1100 ਦੇ ਵਿੱਚ ਪੂਰੀਆਂ ਸ਼ਗਨ ਸਕੀਮਾਂ ਲੱਗ ਗਈਆਂ। ਲੱਗੀਆਂ ਕਿੱਥੇ ਆ ਜੀ? ਜਲੰਧਰ ਸਿਮਰਨ ਵੈਡਿੰਗ ਮਾਲ। ਯਾਦ ਰੱਖਿਓ, ਨੰਬਰ ਸਕਰੀਨ ਤੇ ਹੈਗਾ ਆ, ਫੋਨ ਕਰ ਲਿਓ ਦਵਾ ਦਵ। ਸਾਨੂੰ ਆਨਲਾਈਨ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦਿਓ, ਤੁਹਾਡੇ ਘਰ ਭੇਜ ਦਿਆਂਗੇ ਆਪਾਂ। ਸੋ ਲਓ ਜੀ, ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰੀਏ ਨਾ, ਆਹ ਦੇਖੋ ਨਵੇਂ ਤੋਂ ਨਵੇਂ ਡਿਜ਼ਾਈਨ, ਪਫ ਵਰਕ ਲੈ ਲਓ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲ ਜਾਣੇ ਆ। ਜੇ ਆਪਾਂ ਰੈੱਡ ਸੂਟ ਦੀ ਗੱਲ ਕਰੀਏ, ਦੇਖੋ ਨਾ, ਤੁਹਾਨੂੰ ਅਸੀਂ ਬਾਰ-ਬਾਰ ਕਹਿੰਦੇ ਵਿਆਹਾਂ ਸ਼ਾਦੀਆਂ ਲਈ ਦਾਜ ਦਾ ਕੱਪੜਾ ਜਿਹੜਾ ਤੁਸੀਂ ਬਾਹਰੋਂ ਬਣਾਉਣਾ ਲੱਖ ਲੱਖ ਰੁਪਏ ਦਾ, ਸਾਡੇ ਕੋਲ ਆ ਜਾਓ। ਆਹ ਦੇਖੋ, ਹੈਵੀ ਹੈਵੀ ਸੂਟ ਆ, ਇਹ 8-8 9-9 ਹਜ਼ਾਰ ਆ ਇਹਦਾ ਵੀ। ਇਹ ਵੀ ਤੁਹਾਨੂੰ ਦੇ ਦੇਣਾ ਸੀ ਸਿਰਫ 1100 ਦੇ ਵਿੱਚ। ਇਹ ਲਾਹਾ ਲੈ ਲਓ, ਸਾਡੇ ਕੋਲ ਵੈਰਾਈਟੀ ਇਹੀ ਪਈ ਆ। ਜਿਹੜਾ ਪਹਿਲਾਂ ਸਕਰੀਨਸ਼ਾਟ ਸਾਨੂੰ ਭੇਜ ਦੂਗਾ ਉਹਨਾਂ ਨੂੰ ਮਿਲ ਜਾਣੇ ਆ। ਸੋ ਨਹੀਂ ਤਾਂ ਜਿਹੜਾ ਰਹਿ ਗਿਆ ਰਹਿ ਗਿਆ। ਆਹ ਵੀ ਤੁਸੀਂ ਚੈੱਕ ਕਰੋ, ਹੈਵੀ ਘੇਰਾ, ਫਰੰਟ
ਚੈੱਕ ਕਰ ਲਓ, ਚੌੜੇ ਚੌੜੇ ਬਾਰਡਰ ਆ, ਅੱਖਾਂ ਖੋਲ ਕੇ ਦੇਖੋ, ਇਦਾਂ ਦੇ ਬਾਰਡਰ 1100 ਰੁਪਏ ਰੇਂਜ ਦੇ ਵਿੱਚ ਪੂਰੇ ਪੰਜਾਬ 'ਚ ਕਿਤੇ ਨਹੀਂ ਮਿਲਣੇ ਸਿਵਾਏ ਸਿਮਰਨ ਵੈਡਿੰਗ ਮਾਲ ਤੋਂ ਇਲਾਵਾ।
ਆ ਵੀ ਚੈੱਕ ਕਰੋ ਤੁਸੀਂ ਨਾ, ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਆ। ਤੁਸੀਂ ਸਿੰਪਲ ਲੈ ਲਓ, ਤੁਸੀਂ ਹੈਵੀ ਲੈ ਲਓ, ਜਿਹੜੇ ਮਰਜ਼ੀ ਡਿਜ਼ਾਈਨ ਚੈੱਕ ਕਰ ਲਓ ਨਾ। ਆ ਵੀ ਤੁਸੀਂ ਚੈੱਕ ਕਰ ਲਓ, ਇੱਥੇ ਲੋਕ ਪਰਿਵਾਰਾਂ ਦੇ ਪਰਿਵਾਰ ਆ ਰਹੇ ਆ, ਫਾਇਦੇ ਵੱਡੇ ਹੋ ਰਹੇ ਆ। ਤੁਸੀਂ ਚੈੱਕ ਕਰ ਲਓ, ਨਵੀਂ ਚੀਜ਼ ਆ। ਤੁਹਾਨੂੰ ਅਸੀਂ ਇਸ ਗੱਲ ਦਾ ਪ੍ਰੋਮਿਸ ਕਰਦੇ ਆ, ਇਹ ਕੋਈ ਲੋਟ ਨਹੀਂ ਹੈਗਾ, ਫਰੈਸ਼ ਚੀਜ਼ਾਂ ਦਿਖਾ ਰਹੇ ਆ। ਇਹ ਦੁਕਾਨਾਂ ਤੇ ਤੁਸੀਂ ਹੋਰ ਕਿਤੇ ਜਾ ਕੇ ਦੇਖੋ, ਕੋਈ 5000 ਦਾ ਸੂਟ ਮਿਲਣਾ, ਕੋਈ 6000 ਦਾ ਮਿਲਣਾ, ਪਰ ਸਿਮਰਨ ਵੈਡਿੰਗ ਮਾਲ ਨੇ ਲੋਹੜੀ ਦੇ ਉੱਤੇ ਸੇਲ ਲਾਤੀ ਆ, ਧਮਾਕੇਦਾਰ ਸੇਲ। ਇੱਥੇ ਤੁਹਾਨੂੰ 11-1100 ਦੇ ਵਿੱਚ ਹੈਵੀ ਹੈਵੀ ਸੂਟ ਅਸੀਂ ਦੇ ਦੇਣੇ ਹੈਗੇ ਆ। ਆਹ ਵੀ ਤੁਸੀਂ ਚੈੱਕ ਕਰੋ, ਇੱਕ ਤੋਂ ਇੱਕ ਚੜ੍ਹਦਾ ਸੂਟ, ਡਿਜ਼ਾਈਨਰ ਪੀਸ ਦੇਈ ਜਾਂਦੇ ਆ। ਸੋ ਛੇਤੀ ਛੇਤੀ ਤੁਸੀਂ ਆ ਜਾਓ ਜੇ ਤੁਸੀਂ ਜ਼ਿਆਦਾ ਫਾਇਦੇ ਲੈਣੇ ਆ, ਤੁਸੀਂ ਚਾਹੁੰਦੇ ਹੋ ਵੀ ਅਸੀਂ ਹੋਰ ਵੀ ਚੀਜ਼ਾਂ ਦੇਖਣੀਆਂ। ਇਹ ਅਸੀਂ ਤੁਹਾਨੂੰ ਟ੍ਰੇਲਰ ਦਿਖਾਤਾ, ਤੁਸੀਂ ਇੱਥੇ ਆ ਜਾਓ, ਤੁਹਾਨੂੰ ਇਹਦੇ ਨਾਲ ਦੇ
ਆਹ ਚੈੱਕ ਕਰੋ, ਫੋਟੋਆਂ ਵਾਲੇ ਆਰਟੀਕਲ ਵੀ ਨਾਲ ਹੀ ਵਿੱਚੇ ਮਿਲਨੇ ਆ। ਜਿਹੜੀ ਲੱਕੀ ਸ਼ਗਨ ਸਕੀਮ ਆ, ਇਹ ਕੰਟੀਨਿਊ ਆ। ਦੇਖੋ, ਇਹ ਕੋਈ ਇਦਾਂ ਨਹੀਂ ਹੈਗਾ ਕੋਈ ਝੂਠ ਹੈਗਾ, ਸੱਚ ਹੈਗਾ। ਦੇਖੋ, ਆ ਦੇਖੋ, 2790 ਆ, ਅਸੀਂ ਤੁਹਾਨੂੰ ਆਫਰ ਦੇ ਵਿੱਚ ਇਹ ਵੀ 1100 ਰੁਪਏ 'ਚ ਦੇਣਾ। ਫੋਟੋ ਵਾਲਾ ਜਿਹੜਾ ਕਿ ਲੇਟੈਸਟ ਆਰਟੀਕਲ ਆ।
ਆ ਵੀ ਤੁਸੀਂ ਚੈੱਕ ਕਰ ਲਓ। ਦੇਖੋ, ਹਰ ਇੱਕ ਚੀਜ਼ ਤੁਸੀਂ ਚੈੱਕ ਕਰੋ, ਦੇਖੋ ਡਿਜ਼ਾਈਨ ਚੈੱਕ ਕਰ ਲਓ। ਪਰ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਵੀ ਜਿਹੜਾ ਪਹਿਲਾਂ ਆ ਜਾਊਗਾ ਉਹੀ ਪਹਿਲਾਂ ਪਾਊਗਾ। ਸਾਡੇ ਕੋਲ ਬਹੁਤ ਸਾਰੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਡਿਜ਼ਾਈਨ ਆ। ਜਦੋਂ ਤੁਸੀਂ ਇੱਥੇ ਆਉਣਾ, ਤੁਸੀਂ ਖੁਸ਼ ਹੋ ਕੇ ਜਾਣਾ। ਲੋਕ ਇੱਥੇ ਆਉਂਦੇ ਆ, ਕੋਈ 30 ਸੂਟ ਲੈ ਕੇ ਜਾ ਰਿਹਾ, ਕੋਈ 50 ਲੈ ਕੇ ਜਾ ਰਿਹਾ, ਕੋਈ 100 ਲੈ ਕੇ ਜਾ ਰਿਹਾ। ਆਫਰ ਇਹ ਆ ਵੀ ਇੱਕ ਸੂਟ ਤੁਹਾਨੂੰ ਅਸੀਂ 1100 ਦਾ ਦੇਣਾ, ਪੰਜ ਸੂਟ ਤੁਹਾਨੂੰ 5100 ਦੇ ਦੇਣੇ ਆ, 10 ਸੂਟ ਤੁਹਾਨੂੰ ਸਕੀਮ ਲਾਤੀ ਆ, ਸ਼ਗਨ ਸਕੀਮ, 11,000 ਰੁਪਏ ਦੇ ਲੈ ਜਿਓ ਇਦਾਂ ਦੇ ਸੂਟ। ਆ ਦੇਖੋ, 10 ਸੂਟ ਆ, ਚੈੱਕ ਕਰੋ ਤੁਸੀਂ, ਚੁਣ ਚੁਣ ਕੇ ਲੈ ਜਿਓ 10 ਸੂਟ, ਪਰ ਦਵਾਂਗੇ 11,000 ਰੁਪਏ 'ਚ ਸਿਰਫ। ਆਹ ਦੇਖੋ ਚੀਜ਼ਾਂ, 11-11 ਹਜ਼ਾਰ ਰੁਪਏ ਦਾ ਬਾਜ਼ਾਰ 'ਚ ਇੱਕ ਸੂਟ ਮਿਲਦਾ, ਪਰ ਤੁਸੀਂ ਜਦੋਂ ਸਿਮਰਨ ਵੈਡਿੰਗ ਮਾਲ ਤੇ ਆਉਣਾ ਤੇ 11,000 'ਚ 10 ਸੂਟ ਦੇ ਦੇਣੇ ਆ। ਇਹ ਹੁਣ ਤੁਸੀਂ ਦੇਖ ਲਓ ਵੀ ਫਾਇਦਾ ਕਰਾਉਣਾ ਜਾਂ ਕਿੱਦਾਂ ਕਰਨੀ ਆ। ਦੇਖੋ ਤੁਸੀਂ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਆ। ਦੇਖੋ, ਕਿਸੇ ਵੀ ਦੁਕਾਨ ਤੇ ਚਲ ਜਿਓ ਤੁਸੀਂ, ਇਹਦੀ ਫੋਟੋ ਖਿੱਚ ਲਓ, ਇਹਦੀ ਵੀਡੀਓ ਬਣਾ ਲਓ, ਤੁਸੀਂ ਉਹਨਾਂ ਨੂੰ ਜਾ ਕੇ ਕਹੋ ਵੀ ਭਾਈ ਸਾਨੂੰ ਆਹ ਸੂਟ ਚਾਹੀਦਾ, ਰੇਟ ਪੁੱਛ ਲਿਓ ਬਸ ਇੱਕ ਵਾਰੀ ਸਾਡੇ ਕਹੇ ਤੇ ਤੁਹਾਨੂੰ 8000, 9000, 9500, 9200 ਇਦਾਂ ਹੀ ਦੱਸਣਾ। ਪੂਰੇ ਵਰਲਡ ਦੀ ਇੱਕੋ ਹੀ ਇੱਕ ਦੁਕਾਨ ਆ ਸਰਦਾਰ ਜੀ ਦੀ ਸੱਚੀ ਸੁੱਚੀ ਹੱਟੀ, ਸਿਮਰਨ ਵੈਡਿੰਗ ਮਾਲ, ਜਿੱਥੇ ਤੁਹਾਨੂੰ ਮਿਲਣਾ ਸਿਰਫ 1100 ਰੁਪਏ।
ਸਿਰਫ ਲੱਕੀ ਸ਼ਗਨ ਸਕੀਮ ਵਾਲੇ ਸਾਰੇ ਸੂਟ ਆ। ਹੁਣ ਲੋਹੜੀਆਂ ਦੇ ਵਿੱਚ ਤੁਹਾਨੂੰ 3100 5100 ਖਰਚਣ ਦੀ ਲੋੜ ਨਹੀਂ, ਲੋਕਾਂ ਦੇ ਘਰਾਂ 'ਚ ਸ਼ਗਨ ਪਾਉਣ ਦੀ ਲੋੜ ਨਹੀਂ ਹੈਗੀ। ਸਿਰਫ ਤੁਸੀਂ ਕਰਨਾ ਕੀ ਆ, ਵੀਡੀਓ ਸ਼ੇਅਰ ਕਰਕੇ ਆਣਾ ਤੇ ਕਹਿਣਾ ਲੱਕੀ ਸ਼ਗਨ ਸਕੀਮ ਵਾਲੇ ਸੂਟ ਦੇ ਦਿਓ, ਕੱਢ ਕੇ ਦਿਖਾਓ ਆਫਰਾਂ ਵਾਲੇ, ਜਿਹੜੇ ਕਿ 8-8 9-9 ਹਜ਼ਾਰ ਵਾਲੇ ਵੀ ਆ, ਵਿੱਚੇ 5000 ਵਾਲਾ, ਵਿੱਚੇ 6000 ਵਾਲਾ, ਵਿੱਚੇ 4000 ਵਾਲਾ, ਵਿੱਚੇ 3000 ਵਾਲਾ, ਸਾਰੀਆਂ ਰੇਂਜਾਂ ਵਾਲੇ ਇਹ ਆਫਰ ਵਾਲੇ ਸਿਰਫ 11-1100 ਰੁਪਏ ਰੇਂਜ ਦੇ ਵਿੱਚ ਮਿਲਨੇ। ਪੂਰੇ ਇਦਾਂ ਦੇ ਕੱਢੇ ਕਢਾਏ ਫਰੰਟ ਹੈਵੀ ਸਾਰੇ ਤੁਹਾਨੂੰ 11-1100 ਰੁਪਏ 'ਚ ਮਿਲਨੇ ਆ।
ਆਹ ਤੁਸੀਂ ਚੈੱਕ ਕਰ ਲਓ, ਹੈਵੀ ਚੀਜ਼ਾਂ ਤੁਹਾਨੂੰ ਦਿਖਾਈ ਜਾਂਦੇ ਆ, ਬਾਰ-ਬਾਰ ਕਹਿੰਦੇ ਆ, ਚੈਲੰਜ ਕਰਦੇ ਆ, ਜਿੱਥੇ ਮਰਜ਼ੀ ਚੱਲ ਜਾਓ। ਤੁਹਾਨੂੰ ਤੁਸੀਂ ਜਿਹੜਾ ਬ੍ਰਾਂਡਰ ਰੋਡ ਤੇ ਆਉਣਾ, ਸਾਰਿਆਂ ਨੇ ਕਹਿਣਾ ਜੀ ਸਾਡੀ ਸਰਦਾਰ ਜੀ, ਅਸੀਂ ਸਰਦਾਰ ਜੀ, ਅਸੀਂ ਸਰਦਾਰ ਜੀ। ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸ ਦੇਣਾ, ਜਿੱਥੇ ਆ ਭਾਈ ਸਾਹਿਬ ਬੈਠੇ ਆ, ਇਹ ਸਰਦਾਰ ਜੀ ਦੀ ਹੱਟੀ ਆ। ਨਹੀਂ ਤਾਂ ਲੋਕ ਕਹਿੰਦੇ ਭਾਈ ਸਾਹਿਬ ਸਾਡੇ ਬੈਂਕ ਗਏ ਆ, ਉਹ ਜੀ ਇੱਧਰ ਗਏ, ਉੱਧਰ ਗਏ। ਤੁਸੀਂ ਸਿਮਰਨ ਵੈਡਿੰਗ ਮਾਲ ਦਾ ਪੜ੍ਹਨਾ ਨਾ, ਸਿਮਰਨ ਵੈਡਿੰਗ ਮਾਲ ਤੇ ਆ ਜਾਓ, ਜਿੱਥੇ ਤੁਹਾਡੇ ਫਾਇਦੇ ਹੋਣੇ ਆ, ਹੋਰ ਪਾਸੇ ਆ ਕੇ ਨੁਕਸਾਨ ਨਾ ਕਰਾ ਲਿਓ। ਸੋ ਤੁਸੀਂ ਕੋਈ ਜਾਣਕਾਰੀ ਲੈਣੀ ਆ, ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਆ, ਨੰਬਰ ਥੱਲੇ ਦੇਤਾ, ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਜਲੰਧਰ।